ਸ਼ਾਫੀ ਜੀ ਤੇਰੀ ਦੀਦ ਦੇ ਦੀਵਾਨੇ ਆ ਰਹੇ ਹੈਂ। ਸ਼ਾਫੀ ਜੀ ਤੇਰੀ ਦੀਦ ਕੇ ਦੀਵਾਨੇ ਆ ਰਹੇ ਹੈਂ। ਸ਼ਾਫੀ ਜੀ ਤੇਰੀ ਦੀਦ ਕੇ ਦੀਵਾਨੇ ਆ ਰਹੇ ਹੈਂ। ਜਲਤੀ ਸ਼ਮਾ ਕੋ ਦੇਖ ਕਰ ਪਰਵਾਨੇ ਆ ਰਹੇ ਹੈਂ, ਪਰਵਾਨੇ ਆ ਰਹੇ, ਪਰਵਾਨੇ ਆ ਰਹੇ ਹੈਂ।
परवाने आ रहे हैं। कर ले कबूल ऐ मसीह, सबकी है ये दुआ।
कर ले कबूल ऐ मसीह, सबकी है ये दुआ।
कर ले कबूल ऐ मसीह,
सबकी है ये दुआ। कर ले कबूल ऐ मसीह, सबकी है ये दुआ।
कर ले कबूल ऐ मसीह, सबकी है ये दुआ।
कर ले कबूल ऐ मसीह, सबकी है ये दुआ।
लेके जो तेरे प्यार के, लेके जो तेरे प्यार के नजराने आ रहे हैं। लेके जो तेरे प्यार के नजराने आ रहे हैं। लेके जो तेरे प्यार के
नजराने आ रहे हैं।
सुनो, यीशु जी तेरी दीद के दीवाने आ रहे हैं। यीशु जी तेरी दीद के
दीवाने आ रहे हैं।
ਯਿਸੂ ਜੀ ਤੇਰੇ ਆਉਣ ਦੇ ਦਿਸਦੇ ਨੇ ਸਭ ਨਿਸ਼ਾਨ।
ਯਿਸੂ ਜੀ ਤੇਰੇ ਆਉਣ ਦੇ ਦਿਸਦੇ ਨੇ ਸਭ ਨਿਸ਼ਾਨ।
ਯਿਸੂ ਜੀ ਤੇਰੇ ਆਉਣ ਦੇ, ਯਿਸੂ ਜੀ ਤੇਰੇ ਆਉਣ ਦੇ, ਤੇਰੇ ਆਉਣ ਦੇ ਨਿਸ਼ਾਨ, ਤੇਰੇ ਆਉਣ ਦੇ ਨਿਸ਼ਾਨ, ਯਿਸੂ ਜੀ ਤੇਰੇ ਆਉਣ ਦੇ
ਦਿਸਦੇ ਨੇ ਸਭ ਨਿਸ਼ਾਨ। ਯਿਸੂ ਜੀ ਤੇਰੇ ਆਉਣ ਦੇ ਦਿਸਦੇ ਨੇ ਸਭ ਨਿਸ਼ਾਨ।
ਸੁਣੋ ਧਿਆਨ ਨਾਲ। ਸ਼ਬਦ ਕੌੜਾ ਆ ਥੋੜ੍ਹਾ ਜਿਹਾ, ਲੇਕਿਨ ਹਜਮ ਕਰ ਲਿਓ। ਕਹਿੰਦਾ ਸੰਗਤ 'ਚ ਬੈਠੀਏ ਤੇ ਉੱਲੂ ਬਣ ਕੇ ਨਹੀਂ ਬਹਿਣਾ ਚਾਹੀਦਾ।
ਇਹ ਮੈਂ ਨਹੀਂ ਕਿਹਾ, ਪਾਸਟਰ ਰਜ਼ਾ ਜੀ ਨੇ ਕਿਹਾ ਸੀ। ਸੰਗਤ ਚ ਅਸੀਂ ਇਸ ਕਰਕੇ ਆਉਂਦੇ ਕਿ ਖੁਦਾ ਦੀ ਕੀ ਕਰੀਏ?
ਇਬਾਦਤ।
ਹਾਂਜੀ, ਉਹਦੀ ਕੀ ਕਰੀਏ? ਇਬਾਦਤ ਚੁੱਪ ਰਹਿ ਕੇ ਨਹੀਂ ਹੁੰਦੀ। ਜੇ ਖੁਦਾ ਨੇ ਤੁਹਾਡੇ ਕੋਲ ਇਬਾਦਤ ਨਹੀਂ ਨਾ, ਤੇ ਉਹਨੇ ਤੁਹਾਨੂੰ ਜ਼ੁਬਾਨ ਨਹੀਂ ਲਾਉਣੀ। ਜ਼ੁਬਾਨ ਇਸੇ ਕਰਕੇ ਲਾਈ ਕਿ ਇਹਦੇ ਨਾਲ ਕੀ ਕਰੀਏ?
ਇਬਾਦਤ ਕਰੀਏ।
ਕਹਿੰਦਾ, ਸੰਘ ਅੱਡ ਕੇ ਪੁਕਾਰ ਤੇ ਕੀ ਕਰ? ਹਾਂਜੀ, ਹਾਂ, ਸੰਘ ਅੱਡ ਕੇ ਪੁਕਾਰ, ਸਰਫਾ ਨਾ ਕਰ। ਅਸੀਂ ਇੱਥੇ ਲਾਈਟਾਂ, ਸਾਊਂਡ, ਪਾਸਟਰ ਨਹੀਂ ਵੇਖਣ ਆਏ, ਆਪਾਂ ਜ਼ਿੰਦੇ ਖੁਦਾ ਦੀ ਤਾਰੀਫ ਕਰਨ ਵਾਸਤੇ।
ਹਾਲੇਲੂਇਆ।
ਕਾਹਦੇ ਨਾਲ ਹੋਣੀ ਹੈ? ਜ਼ੁਬਾਨ ਨਾਲ।
ਜ਼ੁਬਾਨ।
ਕਾਹਦੇ ਨਾਲ ਹੋਣੀ ਹੈ?
ਜ਼ੁਬਾਨ ਨਾਲ।
ਤੇ ਨਾਲ ਨਾਲ ਹੱਥਾਂ 'ਚ ਤਾੜੀ ਵੀ ਮਾਰਨੀ ਹੈ, ਹੈਨਾ? ਨਾਲ ਨਾਲ ਸਾਰਿਆਂ ਨੇ ਮਿਲ ਕੇ ਰੱਬ ਦੀ ਕੀ ਕਰਨੀ ਹੈ? ਆਪਣੇ ਹੱਥ ਖੋਲ੍ਹਣ ਤੇ ਨਾਲ ਗਾਵਾਂਗੇ। ਸ਼ਾਫੀ ਜੀ ਤੇਰੇ ਆਉਣ ਦੇ ਦਿਸਦੇ ਨੇ ਸਭ ਨਿਸ਼ਾਨ।
ਸ਼ਾਫੀ ਜੀ ਤੇਰੇ ਆਉਣ ਦੇ ਦਿਸਦੇ ਨੇ ਸਭ ਨਿਸ਼ਾਨ। ਸ਼ਾਫੀ ਜੀ ਤੇਰੇ ਆਉਣ ਦੇ ਦਿਸਦੇ ਨੇ ਸਭ ਨਿਸ਼ਾਨ।
ਸ਼ਾਫੀ ਜੀ ਤੇਰੇ
ਆਉਣ ਦੇ ਦਿਸਦੇ ਨੇ ਸਭ ਨਿਸ਼ਾਨ।
ਸਾਜ਼ਾਂ ਦੀ ਆਵਾਜ਼ ਘੱਟ ਕਰੋ। ਸੰਗਤ ਮਿਲ ਕੇ ਆਵਾਜ਼ ਇਕੱਠੀ ਬੋਲੋ, ਮਿਲ ਕੇ। ਸ਼ਾਫੀ ਜੀ ਤੇਰੇ
ਸ਼ਾਫੀ ਜੀ ਤੇਰੇ ਆਉਣ ਦੇ ਦਿਸਦੇ ਨੇ ਸਭ ਨਿਸ਼ਾਨ।
ਸ਼ਾਫੀ ਜੀ ਤੇਰੇ ਆਉਣ ਦੇ, ਤੇਰੇ ਆਉਣ ਦੇ ਨਿਸ਼ਾਨ, ਤੇਰੇ ਆਉਣ ਦੇ ਨਿਸ਼ਾਨ। ਸ਼ਾਫੀ ਜੀ
ਤੇਰੇ ਆਉਣ ਦੇ ਦਿਸਦੇ ਨੇ ਸਭ ਨਿਸ਼ਾਨ। ਸ਼ਾਫੀ ਜੀ ਤੇਰੇ ਆਉਣ ਦੇ ਦਿਸਦੇ ਨੇ ਸਭ ਨਿਸ਼ਾਨ।
अपने तो जा रहे हैं,
अपने तो जा रहे हैं,
बेगाने आ रहे हैं।
अपने तो जा रहे हैं, बेगाने आ रहे हैं। अपने तो जा रहे हैं, बेगाने आ रहे हैं। अपने तो जा रहे हैं, बेगाने आ रहे हैं।
जलती शमा को देख के परवाने आ रहे हैं।
जलती शमा को देख के ਪਰਵਾਨੇ ਆਣਗੇ।
कर ले गुनाह से तौबा, सबको है ये पैगाम। कर ले गुनाह से
तौबा, सबको है ये पैगाम।
ਬਾਈਬਲ 'ਚ ਮੇਨ ਹੁਕਮ ਜਿਹੜਾ ਆ, ਬਾਈਬਲ ਦੇ ਪ੍ਰਚਾਰ ਦਾ ਮੇਨ ਮਕਸਦ ਆ, ਯਿਸੂ ਮਸੀਹ ਨੇ ਕਿਹਾ ਸੀ ਕਿ ਜਾਓ ਤੇ ਸਾਰੇ ਸੰਸਾਰ ਤੇ ਜਾ ਕੇ ਪਾਪਾਂ ਦੀ ਮਾਫੀ ਦਾ ਪ੍ਰਚਾਰ ਕਰੋ।
ਹਾਲੇਲੂਇਆ।
ਜਿਹੜਾ ਤੋਬਾ ਕਰੇ, ਉਹ ਬਚਾਇਆ ਜਾਏਗਾ।
ਹਾਲੇਲੂਇਆ।
ਤੋਬਾ ਦਾ ਹੀ ਪ੍ਰਚਾਰ ਆ। ਇਹੀ ਪੈਗਾਮ ਚੇਲਿਆਂ ਨੂੰ ਦੇਣ ਵਾਸਤੇ ਕਿਹਾ, ਲੇਕਿਨ ਅੱਜ ਲੋਕਾਂ ਨੇ ਬਦਲ ਦਿੱਤਾ ਹੈ। ਲੋਕੀ ਚੰਗਾਈਆਂ, ਚਿੰਨ੍ਹਾਂ, ਚਮਤਕਾਰਾਂ ਦੇ ਪਿੱਛੇ ਪੈ ਗਏ ਨੇ ਤੇ ਤੋਬਾ ਨਹੀਂ ਕਰਦੇ। ਇਸੇ ਕਰਕੇ ਹੁਣ ਜਿੰਨੀਆਂ ਵਿਪੱਤੀਆਂ ਆਉਣੀਆਂ ਆ, ਇਹ ਇਸ ਕਰਕੇ ਹੀ ਆਉਣੀਆਂ ਕਿ ਤੁਸੀਂ ਕੀ ਕਰੋ?
ਤੋਬਾ ਕਰੋ।
ਹਾਂਜੀ?
ਤੋਬਾ ਕਰੋ।
ਜਿੰਨੇ ਮੁਸ਼ਕਲਾਂ ਦੁਨੀਆ ਦੇ ਉੱਤੇ ਆ ਰਹੀ ਹੈ, ਇਸ ਕਰਕੇ ਆ ਰਹੀ ਹੈ ਕਿ ਤੁਸੀਂ ਸਾਰੇ ਕੀ ਕਰੋ?
ਤੋਬਾ ਕਰੋ।
ਪਰਮੇਸ਼ਰ ਜਿਹੜਾ ਆ, ਉਹ ਇੰਨੀ ਸਜ਼ਾ ਨਹੀਂ ਦਿੰਦਾ, ਉਹ ਤੇ ਤੋਬਾ ਦਾ ਮੌਕਾ ਦਿੰਦਾ ਆ। ਪਰਮੇਸ਼ਰ ਬਚਣ ਦਾ ਮਾਰਗ ਦਿੰਦਾ ਆ। ਤੇ ਇਸ ਕਰਕੇ ਬਾਈਬਲ ਦਾ ਪੈਗਾਮ ਆ ਕਿ ਸਾਰੇ ਜਣੇ ਕੀ ਕਰੋ? ਤੋਬਾ ਕਰੋ। ਸਾਰੇ ਜਣੇ ਕੀ ਕਰੋ?
ਤੋਬਾ ਕਰੋ।
ਕਹਿੰਦਾ, ਤੋਬਾ ਕਰੋ ਕਿ ਮੁੜੋ, ਤੁਹਾਡੇ ਪਾਪ ਮਿਟਾਏ ਜਾਣਗੇ ਤੇ ਪਰਮੇਸ਼ਰ ਦੇ ਹਜ਼ੂਰ ਤੋਂ ਕਿਹੜੇ ਦਿਨ ਆ ਜਾਣਗੇ? ਤੋਬਾ ਕਰਨ ਦੇ ਨਾਲ ਸੁੱਖ ਦੇ ਦਿਨ ਆਉਂਦੇ ਨੇ। ਗੁਨਾਹ ਨੂੰ ਛੱਡਣ ਨਾਲ ਸੁੱਖ ਦੇ ਦਿਨ ਆਉਣੇ ਆ।
कर ले गुनाह से तौबा, सबको है ये पैगाम। कर ले गुनाह से तौबा, सबको है ये पैगाम।
कर ले गुनाह से तौबा, सबको है ये पैगाम।
कर ले गुनाह से तौबा, सबको है ये पैगाम।
कर ले गुनाह से तौबा, सबको है ये पैगाम।
कर ले गुनाह से तौबा, सबको है ये पैगाम।
बख्शिश के मेरे दोस्तों, बख्शिश के मेरे दोस्तों, जमाने आ रहे हैं। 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 सबको गले लगा मसीह झुक के जमीन से, सबको गले
लगा मसीह झुक के जमीन से।
ਸੁਣੋ, ਪ੍ਰਭੂ ਯਿਸੂ ਮਸੀਹ ਨੂੰ ਇੱਕ ਬਹੁਤ ਵੱਡੇ ਵਿਦਵਾਨ ਨੇ ਆ ਕੇ ਸਵਾਲ ਕੀਤਾ, ਕਹਿੰਦਾ ਕਿ ਗ੍ਰੰਥ ਦਾ ਸਭ ਤੋਂ ਵੱਡਾ ਹੁਕਮ ਕਿਹੜਾ ਹੈ? ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ, ਸਭ ਤੋਂ ਵੱਡਾ ਹੁਕਮ ਇਹ ਆ ਕਿ ਤੂੰ ਆਪਣੇ ਖੁਦਾ ਨੂੰ, ਆਪਣੇ ਪਰਮੇਸ਼ਰ ਨੂੰ ਆਪਣੀ ਪੂਰੀ ਜਾਨ ਨਾਲ, ਪੂਰੀ ਤਾਕਤ ਨਾਲ, ਪੂਰੀ ਬੁੱਧੀ ਨਾਲ, ਪੂਰੀ ਸਮਝ ਨਾਲ ਪਿਆਰ ਕਰ।
ਹਾਲੇਲੂਇਆ।
ਤੇ ਕਹਿੰਦਾ ਦੂਜਾ, ਕਹਿੰਦਾ ਆਪਣੇ ਗੁਆਂਢੀ ਨੂੰ ਵੀ ਵੈਸਾ ਹੀ ਪਿਆਰ ਕਰ। ਇਹਦੇ 'ਚ ਕਹਿੰਦਾ ਸਾਰੇ ਗ੍ਰੰਥ ਪੂਰੇ ਹੋ ਜਾਂਦੇ ਆ।
ਹਾਲੇਲੂਇਆ।
ਇਹਦੇ 'ਚ ਕਹਿੰਦਾ ਸਾਰਾ ਕਲਾਮ ਹੀ ਪੂਰਾ ਹੋ ਜਾਏਗਾ, ਸਾਰਾ ਖੁਦਾ ਦੀ ਸਾਰੀ ਇਤਿਹਾਸ ਜਿਹੜਾ ਕਲਾਮ, ਜਿਹੜਾ ਰੱਬ ਦੀ ਬਾਣੀ ਆ, ਉਹ ਇਸੇ 'ਚ ਪੂਰੀ ਹੁੰਦੀ ਆ ਕਿ ਸਭ ਤੋਂ ਪਹਿਲਾਂ ਖੁਦਾ ਨਾਲ ਪਿਆਰ ਤੇ ਫਿਰ ਖੁਦਾ ਦੇ ਬੰਦਿਆਂ ਨਾਲ ਪਿਆਰ। ਅੱਜ ਟੀਵੀ 'ਚ ਇੱਕ ਖਬਰ ਆ ਰਹੀ ਸੀ, ਕਹਿੰਦੇ ਲੋਕੀ ਖੂਹ ਤੋਂ ਕਿਸੇ ਨੂੰ ਪਾਣੀ ਨਹੀਂ ਪੀਂਦੇ, ਉਹ ਛੋਟੀ ਜਾਤ ਵਾਲੇ ਆ ਤੇ ਇਹ ਵੱਡੇ ਆ। ਲੇਕਿਨ ਯਿਸੂ ਮਸੀਹ ਨੇ ਕਿਹਾ ਹੈ ਕਿ ਤੁਸੀਂ ਧਰਤੀ ਤੇ ਕਿਸੇ ਨੂੰ ਬਾਪ ਨਾ ਆਖਿਓ, ਤੁਹਾਡਾ ਸਾਰਿਆਂ ਦਾ ਇੱਕ ਹੀ ਬਾਪ ਹੈ ਜਿਹੜਾ ਸਵਰਗ 'ਚ ਰਹਿੰਦਾ ਹੈ।
ਹਾਲੇਲੂਇਆ।
ਸਾਨੂੰ ਬਣਾਉਣ ਵਾਲਾ ਵੀ ਖੁਦਾ ਹੈ, ਸਾਨੂੰ ਸਜਾਉਣ ਵਾਲਾ ਵੀ। ਇਸ ਕਰਕੇ ਕਦੇ ਵੀ ਕਿਸੇ ਇਨਸਾਨ ਨੂੰ ਜਿਹੜਾ ਡਿੱਗਿਆ ਹੋਇਆ ਵਾ, ਉਹਨੂੰ ਡਿੱਗਿਆ ਵੇਖ ਕੇ ਉਹਨੂੰ ਛੋਟਾ ਸਮਝ ਕੇ ਪਿੱਛੇ ਨਾ ਰੱਖੋ, ਬਲਕਿ ਉਹਨੂੰ ਉੱਚਾ ਚੱਕਣ ਦੀ ਕੋਸ਼ਿਸ਼ ਕਰੋ।
ਹਾਲੇਲੂਇਆ।
ਖੁਦਾ ਡਿੱਗਿਆਂ ਹੋਇਆਂ ਨੂੰ ਉੱਚਾ ਚੁੱਕਦਾ ਆ। ਸਾਡਾ ਯਿਸੂ ਮਸੀਹ ਡਿੱਗਿਆਂ ਹੋਇਆਂ ਨੂੰ ਕੀ ਕਰਦਾ ਆ? ਲਿਖਿਆ, ਝੁਕਿਆਂ ਹੋਇਆਂ ਨੂੰ ਕੀ ਕਰ ਦਿੰਦਾ ਆ? ਝੁਕੇ ਹੋਇਆਂ ਨੂੰ ਸਿੱਧਾ ਕਰਦਾ ਆ ਤੇ ਕੀ ਕਰ ਦਿੰਦਾ ਆ? ਡਿੱਗੇ ਹੋਇਆਂ ਨੂੰ ਉਠਾਉਣ ਵਾਲਾ ਖੁਦਾ ਹੈ। ਤੇ ਸਾਡੀ ਵੀ ਦੁਆ ਇਹੀ ਹੋਣੀ ਚਾਹੀਦੀ ਆ ਕਿ ਪ੍ਰਭੂ, ਤੂੰ ਸਾਰਿਆਂ ਨੂੰ ਗਲ ਨਾਲ ਲਾ, ਤੇਰੇ ਸਾਰੇ ਬੱਚੇ ਆ, ਸਾਰਿਆਂ ਨੂੰ ਕੀ ਲਾ?
ਗਲ ਨਾਲ ਲਾ।
ਹਾਂਜੀ, ਕਈ ਵਕਤ ਹੁੰਦਾ ਨਾ, ਕਈ ਲੋਕੀ ਅੱਗੇ ਅੱਗੇ ਆਪ ਹੀ ਗਲ ਨਾਲ ਲੱਗੀ ਜਾਂਦੇ, ਬਾਕੀਆਂ ਨੂੰ ਪਿਛਾਂਹ ਧੱਕੀ ਜਾਂਦੇ ਆ। ਆ ਵੇਖ ਲਓ, ਜਦੋਂ ਕਦੀ ਮੰਤਰੀ ਆਇਆ ਹੁੰਦਾ ਤੇ ਤਗੜੇ ਤਗੜੇ ਬੰਦੇ ਲੱਗੀ ਜਾਂਦੇ ਆ ਤੇ ਗਰੀਬ ਨੂੰ ਕਹਿੰਦੇ, "ਚੱਲ ਓਏ ਭੱਜ ਜਾ ਇੱਥੋਂ।" ਪਰ ਅਸੀਂ ਏਦਾਂ ਨਹੀਂ, ਸਾਡਾ ਰਾਜਿਆਂ ਦਾ ਰਾਜਾ, ਪ੍ਰਭੂਆਂ ਦਾ ਪ੍ਰਭੂ ਆ, ਜਿਹੜਾ ਸਾਰਿਆਂ ਨੂੰ ਗਲ ਨਾਲ ਲਾਉਣ ਵਾਲਾ ਖੁਦਾ। ਹਾਲੇਲੂਇਆ। ਹਾਲੇਲੂਇਆ। ਇੱਕ ਵਾਰੀ ਤਾਲੀਆਂ ਮਾਰ ਦਾਂਗੇ ਪਰਮੇਸ਼ਰ ਵਾਸਤੇ। ਤੇ ਕੱਲੀਆਂ ਤਾਲੀਆਂ ਨਹੀਂ, ਮੂੰਹ ਖੋਲ ਕੇ ਵੀ ਕਹਿਣਾ ਹੈ ਕਿ ਪ੍ਰਭੂ, ਤੂੰ ਸਾਰਿਆਂ ਦੇ ਉੱਤੇ ਰਹਿਮ ਕਰ। ਹਾਲੇਲੂਇਆ।
ਹਾਲੇਲੂਇਆ। सबको गले लगा मसीह झुक के जमीन से, सबको गले लगा मसीह झुक के जमीन से। तेरे दर पे आके जो भी, तेरे दर पे आके जो भी घुटने टिका रहे हैं। तेरे दर पे आके जो भी घुटने टिका रहे हैं। तेरे दर पे आके जो भी घुटने टिका रहे हैं। जलती शमा को देख के परवाने आ रहे हैं। जलती शमा को देख के परवाने आ रहे हैं। यीशु जी तेरी दीद ਕੇ ਦੀਵਾਨੇ ਆ ਰਹੇ ਹੈਂ। ਦੁਨੀਆ ਦੀ ਛੱਡ ਕੇ ਦੋਸਤੀ अब तेरे हो गए हैं। ਦੁਨੀਆ ਦੀ ਛੱਡ ਕੇ ਦੋਸਤੀ अब तेरे ਹੋ ਗਏ ਹੈਂ। परस्तिश मसीहा नाम की, परस्तिश मसीहा नाम की सब गाने आ रहे हैं। परस्तिश मसीहा नाम की सब गाने आ रहे हैं। ਸ਼ਾਫੀ ਜੀ ਤੇਰੀ ਦੀਦ ਕੇ ਦੀਵਾਨੇ ਆ ਰਹੇ ਹੈਂ। ਸ਼ਾਫੀ ਜੀ ਤੇਰੀ ਦੀਦ ਕੇ ਦੀਵਾਨੇ ਆ।
ਆਓ, ਆਪਣੇ ਸਥਾਨ ਤੇ ਖੜੇ ਹੋ ਜਾਈਏ। ਤਾਲੀ ਮਾਰ ਕੇ ਖੁਦਾ ਦੀ ਤਾਰੀਫ ਕਰਾਂਗੇ। ਮਿਲ ਕੇ।
कर ले कबूल ऐ मसीह, सबकी है ये दुआ। कर ले कबूल ऐ मसीह, सबकी है ये दुआ। लेके जो तेरे प्यार के, लेके जो तेरे प्यार के नजराने आ रहे हैं। लेके जो तेरे प्यार के नजराने आ रहे हैं। लेके जो तेरे प्यार के नजराने आ रहे हैं। कर ले गुनाह से तौबा, सबको है ये पैगाम। कर ले गुनाह से तौबा, सबको है ये पैगाम। कर ले गुनाह से तौबा, सबको है ये पैगाम। कर ले गुनाह से तौबा, सबको है ये पैगाम। बख्शिश के मेरे दोस्तों, बख्शिश के मेरे दोस्तों, जाबाज आ रहे हैं। बख्शिश के मेरे दोस्तों, जाबाज आ रहे हैं। ਤੇਰੇ ਫਜ਼ਲ ਦੇ ਨਾਲ ਯੇਸੂ, ਤੇਰੇ ਫਜ਼ਲ ਦੇ ਨਾਲ ਯੇਸੂ, ਪੁੱਟੇ ਜਾਣ ਸ਼ੈਤਾਨ ਦੇ ਡੇਰੇ। ਤੇਰੇ ਨਾਂ ਤੇ ਜਿੱਥੇ ਖਲੋਵਾਂ, ਕੰਮ ਹੋਵਣ ਪੂਰੇ ਮੇਰੇ। ਤੇਰੇ ਨਾਂ ਤੇ ਜਿੱਥੇ ਖਲੋਵਾਂ, ਕੰਮ ਹੋ ਜਾਣ ਪੂਰੇ ਮੇਰੇ। ਤੇਰੇ ਫਜ਼ਲ ਦੇ ਨਾਲ ਯੇਸੂ, ਤੇਰੇ ਫਜ਼ਲ ਦੇ ਨਾਲ ਯੇਸੂ, ਪੁੱਟੇ ਜਾਣ ਸ਼ੈਤਾਨ ਦੇ ਡੇਰੇ। ਤੇਰੇ ਨਾਂ ਤੇ ਜਿੱਥੇ ਖਲੋਵਾਂ, ਕੰਮ ਹੋਵਣ ਪੂਰੇ ਮੇਰੇ। ਤੇਰੇ ਨਾਂ ਤੇ ਜਿੱਥੇ ਖਲੋਵਾਂ, ਕੰਮ ਹੋਵਣ ਪੂਰੇ ਮੇਰੇ। ਯਿਸੂ ਨਾਮ, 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 ਯਿਸੂ ਨਾਮ।